ਤੇ ਅੱਜ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਹੈ, ਉਹਨਾਂ ਨੂੰ ਖੁਦ ਤਨਖਾਹੀਆ ਘੋਸ਼ਿਤ ਹੋਇਆ, ਕਿਉਂਕਿ ਡੇਰੇ ਕੋਲ ਗਏ ਸੀਗੇ, ਜਾ ਕੇ ਵੋਟਾਂ ਮੰਗੀਆਂ। ਆ 15 ਮਿੰਟ ਦੀ ਦੇਰੀ ਵਾਸਤੇ ਮੈਂ ਮਾਫੀ ਚਾਹੂੰਗਾ। ਪਰ ਉੱਥੇ ਨਾਲ ਦੀ ਨਾਲ ਕਈ ਸਾਥੀਆਂ ਨੂੰ ਹਮੇਸ਼ਾ ਇਤਰਾਜ਼ ਰਹਿੰਦਾ ਸੀ ਵੀ ਤੁਸੀਂ ਜਦੋਂ ਵੀ ਆਉਂਦੇ ਹੋ, ਐਤਵਾਰ ਵਾਲੇ ਦਿਨ ਆ ਕੇ ਪ੍ਰੈਸ ਕਾਨਫਰੰਸ ਕਰਦੇ ਹੋ, ਤਾਂ ਐਟਲੀਸਟ that ਜਿਹੜਾ ਜਿੰਕਸ ਸੀ, that has been broken. Thank you so much, ਤੁਸੀਂ ਸਾਰੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ। I really appreciate that. Election ਦਾ ਬਿਗੁਲ ਵੱਜ ਚੁੱਕਿਆ ਹੈ, ਫਾਰਮਲ ਤੌਰ ਤੇ ਕੋਡ ਆਫ ਕੰਡਕਟ ਲੱਗ ਗਿਆ, ਸਾਰੀ ਪਾਰਟੀਆਂ ਆਪਣੇ ਆਪਣੇ ਏਜੰਡਾ ਲੈ ਕੇ ਲੋਕਾਂ ਦੇ ਸਾਹਮਣੇ ਆ ਰਹੇ ਹੈ, ਤਰ੍ਹਾਂ ਤਰ੍ਹਾਂ ਦੇ ਗਠਬੰਧਨ ਬਣ ਰਹੇ ਹੈ। ਉਸ ਮਾਹੌਲ ਦੇ ਵਿੱਚ ਕੱਲ੍ਹ ਇੱਕ ਬਿਆਨ ਲੱਗਿਆ ਅਕਾਲੀ ਪਾਰਟੀ ਦੇ ਬਹੁਤ ਹੀ ਸੀਨੀਅਰ ਆਗੂ ਤੇ ਖਡੂਰ ਸਾਹਿਬ ਦੇ ਹਲਕੇ ਤੋਂ ਉਹਨਾਂ ਦੇ ਪੂਰੇ punjab 'ਚ ਜਿਹੜਾ ਪਹਿਲਾਂ ਉਹਨਾਂ ਨੇ ਐਲਾਨਿਆ ਸੀਗਾ ਆਪਣਾ ਉਮੀਦਵਾਰ, ਬੀਬੀ ਜਾਗੀਰ ਕੌਰ ਜੀ ਦੇ ਕੱਲ੍ਹ ਬਿਆਨ ਲੱਗੇ। ਇੱਕ ਇੰਗਲਿਸ਼ news ਪੇਪਰ ਦੇ ਨਾਲ ਗੱਲਬਾਤ ਕਰਦੇ ਹੋਇਆਂ ਉਹਨਾਂ ਨੇ ਕੁਝ ਗੱਲਾਂ ਕਹੀਆਂ। ਬਹੁਤ ਹੀ ਮਹੱਤਵਪੂਰਨ ਗੱਲ ਹੈ ਉਹਨੂੰ ਅਗਰ ਇਸ ਗਠਬੰਧਨ ਦੇ ਮਾਹੌਲ ਦੇ ਵਿੱਚ ਦੇਖਿਆ ਜਾਵੇ ਤਾਂ। ਉਹਨਾਂ ਨੇ ਕਿਹਾ, ਜਦੋਂ ਪੱਤਰਕਾਰ ਨੇ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਡੇਰਾ ਸਰਸੇ ਦੇ ਨਾਲ ਤੁਹਾਡੀ ਸਪੋਰਟ ਲੈਣ ਦਾ ਜਾਂ ਤੁਹਾਡੀ ਕੋਈ ਸਾਂਠ ਗਾਂਠ ਦਾ ਕੋਈ ਹੈ ਇਰਾਦਾ, ਤਾਂ ਬੀਬੀ ਹੋਰਾਂ ਨੇ ਕਿਹਾ ਵੀ ਮੈਂ ਤਾਂ ਜਾ ਕੇ ਉਹਨਾਂ ਤੋਂ ਸਪੋਰਟ ਮੰਗਦੀ ਨਹੀਂ। ਪਰ ਜਦੋਂ ਉਹਨਾਂ ਤੋਂ ਪੁੱਛਿਆ ਵੀ ਤੁਹਾਡੀ ਅਕਾਲੀ ਪਾਰਟੀ ਦਾ ਕੀ ਸਟੈਂਡ ਹੈ, ਉਹਨਾਂ ਨੇ ਕਿਹਾ ਜਿੱਥੇ ਤਾਈਂ ਅਕਾਲੀ ਪਾਰਟੀ ਦਾ ਤੇ ਡੇਰਾ ਸਰਸੇ ਵਾਲੇ ਦੇ ਨਾਲ ਸਾਂਠ ਦਾ, ਆਪਸ 'ਚ ਸਮਝੌਤੇ ਦਾ, ਸਾਂਠ ਗਾਂਠ ਦਾ, ਸਪੋਰਟ ਦਾ ਜਿਹੜਾ ਮਕਸਦ ਹੈ, ਉਹ ਫੈਸਲਾ ਸੁਖਬੀਰ ਬਾਦਲ ਕਰਨਗੇ। ਮੈਂ ਸਮਝਦਾ ਇੱਕ ਬਹੁਤ ਹੀ ਹੈਰਾਨੀ ਵਾਲਾ, ਬਹੁਤ ਹੀ ਇੱਕ a shocking revelation, a shocking exposure of their mindset. ਅਕਾਲੀਆਂ ਦੀ ਜਿਹੜੀ ਸੋਚ ਹੈ, ਲੀਡਰਸ਼ਿਪ ਦੀ ਸੋਚ ਹੈ, ਉਹ ਰਿਫਲੈਕਟ ਕਰਦੀ ਹੈ ਉਹਨਾਂ ਦਾ ਬਿਆਨ ਹੈ। ਉਹ ਨਾ ਕੁਝ ਕਹਿ ਕੇ ਵੀ ਬਹੁਤ ਕੁਝ ਕਹਿ ਗਏ ਬੀਬੀ ਜੀ।
ਕਿਸੇ ਹੋਰ ਅਕਾਲੀ ਲੀਡਰ ਦਾ ਇਸ ਕਿਸਮ ਦਾ ਬਿਆਨ ਆਇਆ ਹੁੰਦਾ ਤਾਂ ਸ਼ਾਇਦ ਮੈਂ ਮੰਨ ਲੈਂਦਾ ਵੀ ਉਹਨਾਂ ਨੂੰ ਗਤੀਵਿਧੀਆਂ ਦਾ ਸ਼ਾਇਦ ਪਤਾ ਨਹੀਂ ਵੀ ਕੀ ਚੱਲ ਰਿਹਾ ਹੈ ਅਕਾਲੀ ਲੀਡਰਸ਼ਿਪ ਦੇ ਮਾਈਂਡ ਸੈਟ 'ਚ। ਪਰ ਮੇਰਾ ਮੰਨਣਾ Bibi Jagir Kaur, she is not just ordinary member, ਕੋਈ ਇੱਕ ਐਵੇਂ ਨਹੀਂ ਕੋਈ ਆ ਕੇ ਮੈਂਬਰ ਬਣ ਕੇ ਅਕਾਲੀ ਦਲ ਦੇ, ਦੋ ਵਾਰੀ ਐਸਜੀਪੀਸੀ ਦੇ ਪ੍ਰਧਾਨ ਰਹੇ ਹੈ, ਸੀਨੀਅਰ ਉਹਨਾਂ ਦੇ ਕੋਰ ਗਰੁੱਪ ਦੇ ਮੈਂਬਰ ਹੈ। ਤੇ ਜਦੋਂ ਟਕਸਾਲੀਆਂ ਨੂੰ ਮਨਾਉਣ ਦੀ ਮੁਹਿੰਮ ਚੱਲ ਰਹੀ ਸੀਗੀ ਵੀ ਟਕਸਾਲੀਆਂ ਨੂੰ ਛੱਡ ਕੇ ਨਾ ਜਾਣ, ਬਾਦਲ ਸਾਹਿਬ ਕੋ ਉਪਰਾਲੇ ਕਰ ਰਹੇ ਸੀਗੇ, ਉਦੋਂ ਜਿੱਥੇ ਆ ਵੀ ਚਰਚਾ ਆਈ ਵੀ ਸੁਖਬੀਰ ਹੋਰਾਂ ਨੂੰ ਉਤਾਰ ਕੇ ਅਕਾਲੀ ਦਲ ਦੇ ਪ੍ਰਧਾਨ ਦੇ ਤੌਰ ਤੇ ਬਾਦਲ ਸਾਹਿਬ ਬਣ ਜਾਣ, ਇਹ ਪਰਿਵਾਰ 'ਚ ਨਹੀਂ ਰੱਖਣਾ, ਤਾਂ ਬੀਬੀ ਜਾਗੀਰ ਕੌਰ ਦਾ ਨਾਮ ਵੀ ਉੱਥੇ ਪ੍ਰਪੋਜ਼ ਕੀਤਾ ਗਿਆ ਸੀਗਾ। ਉਹ ਜਦੋਂ ਕਹਿੰਦੇ ਹੈ ਵੀ ਡੇਰਾ ਦੇ ਨਾਲ ਸਾਡੀ ਸਾਂਠ ਗਾਂਠ ਜਿਹੜੀ ਹੈ ਉਹਦਾ ਫੈਸਲਾ ਸੁਖਬੀਰ ਜੀ ਲੈਣਗੇ, ਮੈਂ ਸਵਾਲ ਪੁੱਛਣਾ ਚਾਹੁੰਦਾ, ਸਾਰੇ punjab ਨੂੰ ਅੱਗ ਲਾਤੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਹੋ ਗਈਆਂ, ਫਿਲਮ ਰਿਲੀਜ਼ ਕਰਾਉਣ ਕਰਕੇ ਪੋਸਟਰ ਲੱਗੇ ਵੀ ਜਾਂ ਤਾਂ ਫਿਲਮ ਰਿਲੀਜ਼ ਕਰਾਈ ਜਾਵੇ ਨਹੀਂ ਤਾਂ ਗੁਰੂ ਸਾਹਿਬ ਦੇ ਅੰਗ ਫਾੜੇ ਜਾਣਗੇ। ਡੇਰੇ ਮੁਖੀ ਨੂੰ ਬੰਬਈ ਜਾ ਕੇ ਮਿਲ ਕੇ ਸਾਂਠ-ਗਾਂਠ ਕੀਤੀ ਗਈ, ਮਾਫੀਨਾਮਾ ਦਵਾਇਆ ਗਿਆ, ਫਿਲਮ ਰਿਲੀਜ਼ ਕਰਾਈ ਗਈ, ਮਾਫੀਨਾਮਾ ਵਾਪਸ ਹੋਇਆ। ਅੱਜ ਜਾਂ ਤਾਂ ਮਾਫੀਨਾਮਾ ਜਿਹੜਾ ਸੀਗਾ ਉਹ ਵਾਪਸ ਲੋਕਾਂ ਨੂੰ ਬੇਵਕੂਫ ਕਰਨ ਵਾਸਤੇ ਕੀਤਾ ਗਿਆ ਸੀ ਵੀ if it is still a open option ਵੀ ਸੁਖਬੀਰ ਬਾਦਲ ਜੀ ਫੈਸਲਾ ਲੈਣਗੇ ਉਹਨਾਂ ਨਾਲ ਵੀ ਸਾਂਠ-ਗਾਂਠ ਉਹਨਾਂ ਦੇ ਨਾਲ ਕੋਈ ਮਹਾਗਠਬੰਧਨ ਅਕਾਲੀ ਦਲ ਦਾ ਜਾਂ ਡੇਰੇ ਦਾ ਕੋਈ ਸਾਂਠ-ਗਾਂਠ ਕੋਲੀਸ਼ਨ ਬਣੂਗੀ ਜਾਂ ਉਹਨਾਂ ਦਾ ਸਪੋਰਟ ਲਿਆ ਜਾਊਗਾ। ਤੇ ਆਹ ਤਾਂ ਇੱਕ ਮੈਂ ਸਮਝਦਾ ਵੀ ਪੂਰੀ ਸਿੱਖ ਜਮਾਤ ਦੇ ਨਾਲ ਜਿੱਥੇ ਉਹਨਾਂ ਦੇ ਪਹਿਲਾਂ ਘਾਵ ਦਿੱਤੇ ਗਏ, ਉਹਨਾਂ ਘਾਵਾਂ ਦੇ ਵਿੱਚ ਜ਼ਖਮਾਂ ਦੇ ਅੰਦਰ ਹੁਣ ਨੂਨ ਛਿੜਕਣ ਵਾਲੀ ਗੱਲ ਬੀਬੀ ਜੀ ਨੇ ਕੀਤੀ ਹੈ। ਤੇ ਇਹਨਾਂ ਸਾਰੀਆਂ ਗੱਲਾਂ ਦੇ ਬਾਅਦ it would have been a mere coincidence. ਜਦੋਂ ਆਪਾਂ ਦੇਖੀਏ ਵੀ ਹੋ ਸਕਦਾ ਸ਼ਾਇਦ ਕਿਸੇ ਨੂੰ ਧਿਆਨ ਨਾ ਹੋਵੇ, ਜਦੋਂ ਦੇਖੀਏ ਆਪਾਂ ਪੁੱਟਿੰਗ ਐਵਰੀਥਿੰਗ ਇਨ ਪਰਸਪੈਕਟਿਵ, ਸਾਰੀ ਗੱਲਾਂ ਨੂੰ ਇਕੱਠਾ ਜੋੜ ਕੇ ਦੇਖਦੇ ਹਾਂ, ਡਾਟਸ ਮਿਲਾਉਂਦੇ ਹਾਂ, ਅੱਜ ਹੋ ਕੀ ਰਿਹਾ, ਜਿਨ੍ਹਾਂ ਲੋਕਾਂ ਨੇ ਬੇਅਦਬੀ ਕੀਤੀ, ਜਿਹੜੇ ਲੋਕ ਜੇਲ੍ਹ 'ਚ ਹੈ, ਜਿਨ੍ਹਾਂ ਨੇ ਜਾ ਕੇ ਆਪਣੇ ਹੱਥਾਂ ਦੇ ਨਾਲ ਸਾਜ਼ਿਸ਼ ਕਰਨ ਵਾਲੇ ਹੋਰ ਸੀਗੇ, ਜਿਨ੍ਹਾਂ ਨੇ ਜਾ ਕੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਪਰਚੇ ਪਾੜੇ, ਉਹ ਜੇਲ੍ਹ 'ਚ ਹੈ। ਉਹਨਾਂ ਦਾ ਵਕੀਲ ਜਿਨ੍ਹਾਂ ਨੇ ਗੋਲੀ ਚਲਾਉਣ ਦੇ ਕੇਸ ਦੇ ਅੰਦਰ ਬਹਿਬਲ ਕਲਾਂ ਕਾਂਡ, ਕੋਟਕਪੂਰਾ ਕਾਂਡ ਦੇ ਅੰਦਰ ਆਈਜੀ ਉਮਰਾ ਨੰਗਲ ਤੇ ਮਨਤਾਰ ਸਿੰਘ ਬਰਾੜ, ਜਿਹੜੇ ਇਹਨਾਂ ਦੇ ਅਕਾਲੀ ਦਲ ਦੇ ਐਮਐਲਏ ਹੈ, ਜਿਨ੍ਹਾਂ ਦੇ ਉੱਤੇ ਇਸ ਕਿਸਮ ਦੀ ਵੀ ਉਹਨਾਂ ਨੇ 157 ਕਾਲਾਂ ਕੀਤੀਆਂ ਉਸ ਦਿਨ ਰਾਤ ਨੂੰ ਮੁੱਖ ਮੰਤਰੀ ਨਾਲ, ਡੀਜੀਪੀ ਸਾਹਿਬ ਨਾਲ, ਸਾਰਿਆਂ ਨਾਲ ਬੈਠ ਕੇ ਜੋ ਉਸ ਦਿਨ ਘਟਨਾਵਾਂ ਵਾਪਰੀਆਂ, ਉਹ ਜਿਹੜੀਆਂ ਕੀਤੀਆਂ, ਉਹਨਾਂ ਸਾਰਿਆਂ ਦੇ ਵਕੀਲ ਵੀ ਇੱਕੋ ਹੀ ਹੈ।
ਉਹਨਾਂ ਦਾ ਵਕੀਲ ਵੀ ਇੱਕੋ ਹੀ ਹੈ। ਹੁਣ ਦੇਖਣ ਵਾਲੀ ਗੱਲ ਹੈ ਪੱਤਰਕਾਰਿਤਾ ਦੇ ਤੌਰ ਤੇ ਵੀ ਉਹਨਾਂ ਦੀ ਫੀਸ ਕੌਣ ਦੇ ਰਿਹਾ ਉਸ ਵਕੀਲ ਦੀ। ਮੈਨੂੰ ਤਾਂ ਆਹ ਵੀ ਸ਼ੱਕ ਹੈ ਵੀ ਕਿਤੇ ਜਿਸ ਤਰ੍ਹਾਂ ਪਹਿਲਾਂ ਉਹਨਾਂ ਨੇ ਕੀਤਾ ਸੀਗਾ ਵੀ ਬੇਅਦਬੀ ਨੂੰ ਜਸਟੀਫਾਈ ਕਰਨ ਦੇ ਵਿੱਚ ਐਸਜੀਪੀਸੀ ਦੇ ਉੱਤੇ ਪਾਤਾ 97 ਲੱਖ ਰੁਪਏ ਦਾ ਬਿੱਲ ਐਸਜੀਪੀਸੀ ਦੇ ਖਜ਼ਾਨੇ ਤੇ ਪਾਤਾ, ਕਿਤੇ ਜਿਹੜੇ ਲੋਕ ਬੇਅਦਬੀ ਦੇ ਕਸੂਰਵਾਰ ਹੈਗੇ, ਜਿਨ੍ਹਾਂ ਨੇ ਖੁਦ ਹੱਥਾਂ ਬੇਅਦਬੀ ਕੀਤੀ, ਜੇਲ੍ਹ 'ਚ ਬੈਠੇ ਹੈ, ਉਹਨਾਂ ਦਾ ਵਕੀਲ ਦੀ ਪੇਮੈਂਟ ਕੌਣ ਕਰ ਰਿਹਾ? ਉਹ ਵੀ ਇਹਨਾਂ ਦੇ ਅਕਾਲੀ ਲੋਕ ਕਰ ਰਹੇ ਹੈ। ਸੋ ਇੱਕ ਬੜੀ ਘਿਨੌਣੀ ਸਾਜ਼ਿਸ਼ ਜਿਹੜੀ ਹੈ ਲੋਕਾਂ ਦੇ ਉੱਤੇ ਕੀਤੀ ਜਾ ਰਹੀ ਹੈ। It is a fraud being perpetrated on the people of Punjab and on the Sikh psyche. ਇਹ ਇੱਕ ਲੋਕ ਉਹਨਾਂ ਤੋਂ ਭਾਲਦੇ ਸੀ ਵੀ maybe they have understood this kind of arrogance, ਵੀ ਅੱਜ ਵੀ ਜੇ ਇੱਕ ਕੋਰ ਕਮੇਟੀ ਦਾ ਮੈਂਬਰ, ਅਕਾਲੀ ਦਲ ਦਾ ਕੋਰ ਕਮੇਟੀ ਦਾ ਮੈਂਬਰ ਇਸ ਕਿਸਮ ਦੀਆਂ ਗੱਲਾਂ ਕਰਦਾ ਹੈ, this is a direct indictment of Akali leadership and Sukhbir Singh Badal, ਵੀ ਉਹਨਾਂ ਦੇ ਫॉर them ਡੇਰਾ ਦੇ ਨਾਲ ਜਿਹੜੀ ਸਾਂਠ-ਗਾਂਠ ਹੈ, it is not a matter of faith, ਕੋਈ ਆਪਸ 'ਚ ਆਸਥਾ ਦੀ ਗੱਲ ਨਹੀਂ, ਕੋਈ ਧਰਮ ਦੀ ਗੱਲ ਨਹੀਂ। ਉਹ ਇੱਕ ਮਾਤਰ ਵੋਟਾਂ ਵਾਸਤੇ ਵੀ ਅੱਜ ਉਹਨਾਂ ਦੇ ਨਾਲ ਅਸੀਂ ਕੋਲੀਸ਼ਨ ਬਣਾ ਲਈਏ, ਉਹਨਾਂ ਦੇ ਨਾਲ ਸਪੋਰਟ ਲੈ ਲਈਏ, ਸਾਨੂੰ ਕਿੰਨਾ ਫਾਇਦਾ ਹੋਊਗਾ, ਕਿੰਨਾ ਨੁਕਸਾਨ ਹੋਊਗਾ, ਉਹ ਇੱਕ ਸੌਦਾ ਕਰ ਰਹੇ ਅੱਜ ਵੀ। ਇਹ ਸੌਦੇ ਵਾਲੀ ਪਾਰਟੀ ਬਣ ਗਈ। ਇਸ ਨੂੰ ਲੋਕਾਂ ਦੇ ਸਾਹਮਣੇ I think no further indictment is required. ਜੇ ਬਾਦਲ ਸਾਹਿਬ ਮਹਿਸੂਸ ਕਰਦੇ ਆ, ਜਾ ਕੇ ਕਹਿੰਦੇ ਆ ਮੈਨੂੰ ਗ੍ਰਿਫਤਾਰ ਕਰ ਲਓ, ਸਭ ਕਾਹਦੇ ਗ੍ਰਿਫਤਾਰ ਕਰ ਲਓ? ਸਾਂਚ ਕੋ ਆਂਚ ਨਹੀਂ ਹੈ ਸਾਹਿਬ। ਅਗਰ ਕਿਸੇ ਨੇ ਗਲਤ ਕੰਮ ਨਹੀਂ ਕੀਤਾ, ਕਿਸੇ ਨੂੰ ਆਂਚ ਨਹੀਂ ਆਊਗੀ। ਬਟ ਆਹ ਤਾਂ ਕਲੀਅਰ ਕੱਟ ਪ੍ਰੂਫ ਸਾਹਮਣੇ ਆ ਗਿਆ। ਤੁਸੀਂ ਇਲਜ਼ਾਮ ਲਗਾ ਰਹੇ ਹੋ, ਪਹਿਲਾਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਤੇ ਜਸਟਿਸ ਰਣਜੀਤ ਸਿੰਘ ਦੀ ਕ੍ਰੈਡੀਬਿਲਿਟੀ ਤੇ ਇਲਜ਼ਾਮ ਲਗਾਇਆ, ਫਿਰ ਐਸਆਈਟੀ ਤੇ ਇਲਜ਼ਾਮ ਲਗਾਇਆ। ਹੁਣ ਮੈਂ ਸਮਝਦਾ ਵੀ ਉਹਨਾਂ ਨੇ punjab ਦੇ one of the most, I think, respected, most ਜਿਹਦੀ ਕ੍ਰੈਡੀਬਿਲਿਟੀ ਦੇ ਉੱਤੇ, ਉਹਨਾਂ ਦੀ ਓਨੈਸਟੀ ਦੇ ਉੱਤੇ ਕਿਸੇ ਨੇ ਅੱਜ ਤਾਈਂ ਕੋਈ ਈਵਨ ਕਿਸੇ ਨੇ ਵੀ ਉਂਗਲ ਨਹੀਂ ਉਠਾਈ, ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਉੱਤੇ they are questioning his credibility. ਮੈਂ ਕਹਿੰਦਾ ਸੁਖਬੀਰ ਜੀ, ਪਹਿਲਾਂ ਤੁਸੀਂ ਜਵਾਬ ਦਿਓ, it is your credibility which is in question. ਤੁਸੀਂ ਇਹ ਜਿਹੜੀ ਸਾਂਠ ਗਾਂਠ ਕਰ ਰਹੇ ਹੋ, ਖੁੱਲ੍ਹ ਕੇ ਸਾਹਮਣੇ ਆਓ, ਖੁੱਲ੍ਹ ਕੇ ਲੋਕਾਂ ਨੂੰ ਦੱਸੋ ਕੀ ਕਰ ਰਹੇ ਹੋ ਤੁਸੀਂ। ਸਪਸ਼ਟ ਆ ਕੇ ਕਹਿ ਦਿਓ, ਨਹੀਂ ਜੀ, ਸਾਡੇ ਵਾਸਤੇ ਵੋਟਾਂ ਇੰਪੋਰਟੈਂਟ ਹੈ, ਸਾਡੇ ਵਾਸਤੇ ਲੋਕਾਂ ਦੀ ਭਾਵਨਾਵਾਂ ਇੰਪੋਰਟੈਂਟ ਨਹੀਂ। ਇਸ ਕਰਕੇ ਮੈਂ ਸਮਝਦਾ ਇਸ ਮੁੱਦੇ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਚਾਹੀਦਾ ਤਾਂ ਕਿ ਹੁਣ ਜਦੋਂ ਲੋਕਾਂ 'ਚ ਜਾਣਗੇ, ਇਸ ਗੱਲ ਦਾ ਲੋਕ ਵੀ ਜਵਾਬ ਮੰਗਣਗੇ ਤੇ ਸੁਖਬੀਰ ਜੀ ਜਵਾਬ ਦੇਣ ਵੀ ਕਿੱਥੇ ਖੜੇ ਹੈ ਡੇਰੇ ਦੇ ਵਿਜ਼ਅਵੀ ਡੇਰਾ, ਉਹਨਾਂ ਦੀ ਅਕਾਲੀ ਦਲ ਪਾਰਟੀ ਦੀ ਜਿਹੜੀ ਹੈ, ਇਹਨਾਂ ਦਾ ਆਪ ਦਾ ਸਟੈਂਡ ਕੀ ਹੈ, ਬੀਬੀ ਜਗੀਰ ਕੌਰ ਦਾ। ਉਹਨਾਂ ਬੀਬੀ ਜਗੀਰ ਕੌਰ ਦਾ ਐਸਜੀਪੀਸੀ ਦੇ ਪ੍ਰਧਾਨ ਰਹੇ ਹੈ ਤੇ ਅੱਜ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਹੈ, ਉਹਨਾਂ ਨੂੰ ਖੁਦ ਤਨਖਾਹੀਆ ਘੋਸ਼ਿਤ ਹੋਇਆ, ਕਿਉਂਕਿ ਡੇਰੇ ਕੋਲ ਗਏ ਸੀਗੇ, ਜਾ ਕੇ ਵੋਟਾਂ ਮੰਗੀਆਂ, ਉਹਨਾਂ ਤੇ ਤਨਖਾਹ ਲੱਗੀ, ਉੱਥੇ ਸੇਵਾ ਕਰਕੇ ਆਏ ਦਰਬਾਰ ਸਾਹਿਬ 'ਚ। ਇਹਨਾਂ ਹਾਲਾਤਾਂ ਦੇ ਵਿੱਚ ਕੋਰ ਕਮੇਟੀ ਦੇ ਮੈਂਬਰ ਦਾ ਕਹਿਣਾ ਵੀ ਇਸ ਮਸਲੇ ਦੇ ਉੱਤੇ ਅਸਲ ਜਿਹੜਾ ਫੈਸਲਾ ਹੈ ਉਹ ਸੁਖਬੀਰ ਬਾਦਲ ਕਰਨਗੇ, ਬਹੁਤ ਹੀ ਇੱਕ ਮੈਂ ਸਮਝਦਾ ਵੀ ਸਿੱਖ ਸਾਈਕੀ ਦੇ ਨਾਲ ਬਹੁਤ ਵੱਡਾ ਇਹਨਾਂ ਨੇ ਕਾਣ ਕੀਤਾ।
ਲੀਡਰ ਵੀ ਦੀ ਸਪੋਰਟ ਤੇ ਵੀ ਇੱਕ ਹੁੰਦਾ to shut doors, to shut the doors on that possibility.
Next. It's a one man party, sir. I think as
Couldn't do that. I mean, they are keeping the options open.
Obviously, sir, they are not only keeping the option open, it proves that they are negotiating with whosoever is in charge in his absence. Either they are planning to go and meet with him in the Sunaria jail in Rohtak, ਉੱਥੇ ਜਾ ਕੇ ਕੋਈ ਨਾ ਕੋਈ ਜਾ ਕੇ ਡੀਲ ਕਰਨਗੇ, ਕਿਉਂ ਬੰਬੇ ਵਾਲਾ ਤਾਂ ਹੁਣ ਕੰਮ ਖਤਮ ਹੋ ਗਿਆ।
That's why Bibi couldn't dare to shut the door.
Obviously, sir, Bibi is directly, I think she has said a lot by not mentioning anything. By saying, I think she has indicted Sukhbir Singh Badal that Sukhbir Badal is still hobnobbing with the Dera. That is what she has said, I think, in direct words.
Sir, Congress party ਜਿਹੜੀ ਆ ਉਹਦੀ ਡੇਰੇ ਤੋਂ ਸਪੋਰਟ ਦੀ ਆਸ ਕਰਦੀ?
Does it also reflect ਕਿ Bibi is herself a Dera chief and I mean, within Deras ਇਹਨਾਂ ਦੀ ਆਪਸ ਚ at some level there are affiliations and all?
Sorry, I didn't get the first part of the question.
Bibi is herself a Dera chief.
ਦੇਖੋ, it's Deras is one thing, but this particular Dera, I think it has earned a infamy for itself for what it has been done, where the Dera chief today is. I don't think that you can club everybody. You can not compare apples to.
ਨਹੀਂ ਜਾਖੜ ਸਾਹਿਬ, ਇੱਕ ਤਾਂ ਇਹ ਵੀ ਗੱਲ ਆਈ ਨਾ ਵੀ 2005 ਚ when CBI probe was over in these cases and murder of Chhatrapati, Longowal was part of a protest against that probe, Gobind Singh Longowal.
ਉਹਨਾਂ ਦੇ ਇੱਕ ਇੱਕ ਕਰਕੇ ਸਾਰੀ ਪਰਤਾਂ ਖੁੱਲ ਰਹੀਆਂ ਸਭ। ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਹਾਥੀ ਕੇ ਦਾਂਤ ਖਾਣੇ ਕੇ ਔਰ ਦਿਖਾਣੇ ਕੇ ਔਰ। ਸਿੱਖ ਲੋਕਾਂ ਨੂੰ ਕਰਨ ਵਾਸਤੇ ਇਹਨਾਂ ਨੇ ਉਹਨੂੰ ਪੰਥ ਚੋਂ ਛੇਕ ਵੀ ਦਿੱਤਾ ਤੇ ਇੱਕ ਪੰਥ ਦੇ ਜਿਹੜਾ ਪੰਥਿਕ ਪਾਰਟੀ ਬਣਾਈ ਗਈ, Akali Dal was political wing of Akal Takht Sahib ਔਰ ਦਾ ਅਕਾਲੀ ਸਾਈਕੀ, ਉਹ ਜਾ ਕੇ ਉਹਦੇ ਨਾਲ ਬੰਬੇ 'ਚ ਸਾਂਠ ਗਾਂਠ ਕਰ ਰਹੇ ਆ। ਇੱਕ ਇੱਕ ਕਰਕੇ ਸਾਰੀ ਪਰਤਾਂ ਸਾਹਮਣੇ ਆ ਰਹੀਆਂ।
ਜਾਖੜ ਸਾਹਿਬ, ਇਹ ਦੱਸੋ ਕਿਉਂਕਿ ਤੁਹਾਡੀ ਪਾਰਟੀ ਵੀ ਡੇਰਾ ਸੌਦਾ ਨਾਲ ਜਿਹੜਾ ਹੈਗਾ ਉਹ ਹੌਬਨੌਬਿੰਗ ਕਰਦੀ ਰਹੀ ਹੈ ਜਾਂ ਈਵਨ ਕੰਪਰੋਮਾਈਜ਼ ਕਰਦੀ ਰਹੀ ਹੈ, ਇਸ ਵਾਰ ਤੁਸੀਂ ਕੰਪਰੋਮਾਈਜ਼ ਕਰ ਰਹੇ ਹੋ ਜਾਂ ਨਹੀਂ ਕਰ ਰਹੇ?
ਵਕੀਲ ਇੱਕ ਜੀ ਮੈਂ ਬਿਲਕੁਲ ਨਹੀਂ ਕਰ ਰਹੇ ਸਾਹਿਬ। If they had their way, Sukhbir Badal first and anybody else his associate, they are seeking my life. ਉਹ ਤਾਂ ਹੈ ਵੀ ਸੁਨੀਲ ਨੂੰ ਕਿਤੇ ਜ਼ਹਿਰ ਦੇ ਕੇ ਮਾਰ ਦਈਏ, ਉਹਨਾਂ ਦਾ ਬਸ ਚੱਲੇ ਸੁਖਬੀਰ ਹੋਰਾਂ ਦਾ, ਉਹਨਾਂ ਦੇ ਭਾਈਵਾਲ ਜਿਹੜੇ ਜਿਨ੍ਹਾਂ ਨਾਲ ਸਾਂਠ ਗਾਂਠ ਕਰ ਰਹੇ ਹੈ। This much I can tell you, sir.
ਵੀ ਪਿਛਲੀਆਂ ਚੋਣਾਂ ਤੱਕ ਕਾਂਗਰਸ ਦਾ ਵੀ ਯਤਨ ਰਿਹਾ ਕਿ ਡੇਰੇ ਦੀ ਵੋਟ ਨੂੰ ਕਿਸੇ ਨਾ ਕਿਸੇ ਤਰ੍ਹਾਂ ਕੈਚ ਕੀਤਾ ਜਾਵੇ। ਉਹਦੇ ਲਈ ਕਾਂਗਰਸੀ ਲੀਡਰ ਉੱਥੇ ਜਾਂਦੇ ਰਹੇ ਡੇਰੇ ਤੇ ਔਰ ਸਮਝੌਤਾ ਕਰਕੇ ਡੇਰੇ ਦੀਆਂ ਵੋਟਾਂ ਲੈਣ ਲਈ ਯਤਨ ਅਖੀਰ ਤੱਕ ਕੀਤੇ ਜਾਂਦੇ ਰਹੇ ਆ ਪਿਛਲੀ ਇਲੈਕਸ਼ਨ 'ਚ।
ਦੇਖੋ, ਮੈਂ ਕਹਿੰਦਾ
ਤੇ ਹੁਣ ਤੁਹਾਡਾ ਕੀ, ਕਿਉਂ ਆਪਾਂ ਹੁਣ ਕਿਉਂ ਨਹੀਂ ਕਰਾਂਗੇ?
ਤੁਹਾਡੇ ਬਹੁਤ ਸਾਰੇ ਐਮਐਲਏ ਗਏ ਜੀ ਪਿਛਲੀ ਵਾਰ।
ਦੇਖੋ ਤੁਸੀਂ, ਪਹਿਲੀ ਗੱਲ, ਕਾਂਗਰਸ ਪਾਰਟੀ ਇੱਕ ਸੈਕੂਲਰ ਪਾਰਟੀ ਹੈ।
ਨਹੀਂ, ਉਹ ਤਾਂ ਪਹਿਲਾਂ ਵੀ ਸੀਗੀ।
ਅਸੀਂ ਦੇਖੋ ਨਾ ਕਿਸੇ ਨਾਲ, ਮੈਂ ਪਹਿਲਾਂ ਹੀ ਕਹਿ ਕੇ ਹਟਿਆ, ਹਰੇਕ ਡੇਰੇ ਨੂੰ ਤੁਸੀਂ ਉਸੇ ਤਗੜੀ 'ਚ ਨਹੀਂ ਤੋਲ ਸਕਦੇ। ਇੱਕ ਕਿਹੜੇ ਤੁਸੀਂ ਦੇਖ ਲਓ, ਚਾਹੇ ਇੱਕ ਦੂਜੇ ਆਪਣੇ ਆਪ ਨੂੰ ਕਹਿੰਦੇ ਸੀ ਕੋਈ ਉਧਰੋਂ ਅਹਿਮਦਾਬਾਦ ਵਾਲੇ ਪਾਸੇ ਆਏ ਹੈ ਬਾਬਾ ਜੀ, ਉਹ ਜੋਧਪੁਰ ਜੇਲ੍ਹ 'ਚ ਬੈਠੇ ਹੈ। ਇੱਕ ਕੋਈ ਸੁਨਕਾਰੀਆ ਜੇਲ੍ਹ ਰੋਹਤਕ 'ਚ ਬੈਠੇ ਹੈ। That doesn't mean that anybody who is wearing a saffron robe is a robber also. ਜਿਹੜੇ ਇਹਨਾਂ ਦੀ ਕਾਲੀਆਂ ਕਰਤੂਤਾਂ ਸਾਹਮਣੇ ਆਈਆਂ, why they are today in the focus, ਜਿਹੜੇ ਹੈ in the sight of this thing, is because ਜਿਹੜੀ ਆ ਬੇਅਦਬੀ, ਜਿਹੜੇ ਜਿਸ ਕਿਸਮ ਦੇ ਪੋਸਟਰ ਲੱਗੇ ਫਿਲਮ ਨੂੰ ਲੈ ਕੇ, ਜਿਸ ਕਿਸਮ ਨਾਲ ਪੰਥ ਚੋਂ ਛੇਕੇ ਗਿਆ ਸਾਹਿਬ। ਪੰਥ ਚੋਂ ਛੇਕਣ ਵਾਲੇ ਕੌਣ ਸੀਗੇ? ਅਕਾਲ ਤਖਤ ਸਾਹਿਬ ਨੇ ਫੈਸਲਾ ਲਿਆ। ਅਕਾਲ ਤਖਤ ਸਾਹਿਬ ਨੇ, ਪੋਲੀਟੀਕਲ ਵਿੰਗ ਕੌਣ ਹੈ? ਅਕਾਲੀ ਪਾਰਟੀ। ਅਕਾਲੀ ਪਾਰਟੀ ਦੇ ਪ੍ਰਧਾਨ ਜਾ ਕੇ ਉਹਦੇ ਨਾਲ ਸਾਂਠ ਗਾਂਠ ਕਰ ਰਹੇ। How can you compare that to any MLA going there? ਅਗਰ ਉਹਨ ਅੱਜ ਕਹਿ ਦੇਣ ਸੁਖਬੀਰ ਬਾਦਲ ਜੀ ਵੀ ਜਿਹੜੇ ਉਸ ਚੋਂ ਪੰਥ ਚੋਂ ਨਹੀਂ ਛੇਕਿਆ ਗਿਆ ਤੇ ਅਸੀਂ ਉਹਨਾਂ ਨਾਲ ਸਾਂਠ ਗਾਂਠ ਕਰਨੀ ਹੈ, ਕਰਦੇ ਰਹਿਣ, then let it be open to public. Sikh masses ਨੂੰ ਪਤਾ ਹੋਵੇ ਵੀ ਕਿੱਥੇ ਖੜੀ ਉਹਨਾਂ ਦੀ party. Thank you sir, thank you so much sir.
Sir, ਤੁਸੀਂ ਮਤਲਬ ਕਿ ਡੇਰੇ ਦੀ ਸਪੋਰਟ ਕੋਈ ਨਹੀਂ ਲੈਣੀ ਚਾਹੁੰਦੇ?
ਸਾਹਿਬ, ਅਸੀਂ ਜਿਹੜੀ ਗੱਲ
ਸਰ, ਸਰ, ਇੱਕ
ਉਹ ਵੀ ਸਵਾਲ ਦਾ ਜਵਾਬ ਦਿਓ।
ਜਦ ਕੋਈ ਬੋਲੇ ਨਹੀਂ, ਇਸ ਕਰਕੇ ਮੈਂ ਕਿਹਾ ਪਲੀਜ਼। ਹਾਂ
ਸਰ,
ਇੱਕ ਜਲੰਧਰ ਵਿੱਚ ਕੌਂਸਲਰ ਨੇ ਅਸਤੀਫਾ ਦਿੱਤਾ, ਉਹ ਕਹਿੰਦੇ ਕਿ ਸਾਡੀ ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ, ਪਾਰਟੀ ਕਾਂਗਰਸ ਦੀ ਹੈ, ਕਾਂਗਰਸ ਦਾ ਕੌਂਸਲਰ ਹੈ, ਹੁਣ ਸ਼ੋਅ ਕਾਜ਼ ਨੋਟਿਸ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਜੀ, ਮੈਂ ਕਹਿਣਾ ਸਾਹਿਬ, ਪਾਰਟੀ ਦਾ ਇੱਕ ਦੇਖੋ ਲੋਕਲ ਇਸ਼ੂ ਇੱਥੇ ਦਾ ਹੈ, ਬਟ ਸਿੰਸ ਪਾਰਟੀ the councillor ਹੈ, ਪਾਰਟੀ ਨੇ ਪਾਰਟੀ ਦੇ ਬਿਹਾਫ ਤੇ ਲੜੇ ਹੈ, so I think proper forum would have been, ਉਹਨਾਂ ਨੇ ਪਾਰਟੀ 'ਚ ਬੈਠ ਕੇ ਗੱਲ ਕਰਨੀ ਸੀ। ਉਹਨਾਂ ਨੂੰ ਕੋਈ ਅਗਰ ਇਸ ਕਿਸਮ ਦਾ ਖਦਸ਼ਾ ਸੀਗਾ, you should have brought it to the notice. ਆ ਨਹੀਂ ਵੀ ਤੁਸੀਂ ਆਪ ਜਾ ਕੇ ਇਸ ਕਿਸਮ ਦਾ ਕਿਤੇ ਹਵਨ ਕਰਾ ਰਹੇ ਹੋ, ਕਿਤੇ ਇਸ ਕਿਸਮ ਦੀਆਂ ਗੱਲਾਂ ਕਰ ਰਹੇ ਹੋ, that's not done. ਕੋਈ ਉਹਨਾਂ ਦੀ ਜੈਨੂਇਨ ਗ੍ਰੀਵੈਂਸ ਹੋਗੀ, ਬਿਲਕੁਲ ਉਹਦਾ ਬੈਠ ਕੇ ਅਸੀਂ ਕੋਈ ਹੱਲ ਕਰਦੇ, ਉਹਨਾਂ ਦੀ ਉਹਨੂੰ ਐਡਰੈਸ ਵੀ ਕਰਦੇ, but this is not the way. Party indiscipline can not be tolerated sir.
ਕਿਆ ਉਹਦੇ ਡਿਸਪਲਿਨਰੀ ਕਾਰਵਾਈ ਚਾਹੀਦੀ?
ਕੋਈ ਦੇਖੋ, ਨੋਟਿਸ ਦਾ ਮਤਲਬ ਹੈ ਟੂ ਆਸਕ ਐਕਸਪਲੇਨੇਸ਼ਨ ਮੰਗੀ ਸਾਹਿਬ ਉਹਨਾਂ ਤੋਂ, that is the preliminary step of the business.
ਅੱਜ ਲਾਸਟ ਡੇਟ ਹੈ ਨਾ, ਅੱਜ ਲਾਸਟ ਡੇਟ ਹੈ ਨਾ ਜੀ। ਇੱਕ Jakhar ਸਾਹਿਬ
Sir, ਕੱਲ ਬਿਕਰਮ ਮਜੀਠੀਆ ਦਾ ਬਿਆਨ ਆਇਆ ਸੀ ਕਿ
ਮਨਮੋਹਨ ਸਿੰਘ ਤਾਂ ਨਹੀਂ ਆ ਰਹੇ, ਬਾਕੀ ਕੈਂਡੀਡੇਟ ਅਨਾਉਂਸ ਕਦੋਂ ਕਰ ਰਹੇ ਹੋ?
ਹਾਂਜੀ,
ਜਾਖੜ ਸਾਹਿਬ ਫਿਰੋਜ਼ਪੁਰ ਤੋਂ ਚੋਣ ਲੜਨ।
ਮਨਮੋਹਨ ਸਿੰਘ ਜੀ ਤਾਂ ਨਹੀਂ ਆ ਰਹੇ ਇਲੈਕਸ਼ਨ ਲੜਨ, ਤੇ ਕੈਂਡੀਡੇਟ ਕਦੋਂ ਤੱਕ ਅਨਾਉਂਸ ਕਰੋ?
ਦੇਖੋ, ਅਰਜੈਂਸੀ ਖਤਮ ਹੋ ਗਈ ਸਾਹਿਬ। ਪਹਿਲਾਂ ਸੀਗੀ ਵੀ ਸਾਡਾ ਸੀਗਾ ਵੀ ਪੰਜਾਬ ਫਸਟ ਫੇਜ਼ 'ਚ ਇਲੈਕਸ਼ਨ 'ਚ ਜਾਊਗਾ। punjab ਗਵਰਨਮੈਂਟ ਦੀ ਜਦੋਂ ਇਲੈਕਸ਼ਨ ਕਮਿਸ਼ਨ ਦੇ ਨਾਲ ਇੰਟਰੈਕਸ਼ਨ ਹੋਇਆ ਸੀਗਾ, ਜਦੋਂ ਇਲੈਕਸ਼ਨ ਕਮਿਸ਼ਨ ਦੀ ਟੀਮ ਇੱਥੇ ਆਈ ਸੀਗੀ, we had put forth the case ਵੀ ਸਾਡੇ ਇੱਥੇ ਐਤਕੀ ਜਿਸ ਕਿਸਮ ਦਾ ਮੌਸਮ ਰਿਹਾ ਹੈ, ਸਟੈਗਰਡ ਜਿਹੜੀ ਹੋ ਗਈ, ਰੇਨਸ ਅੱਜ ਤਾਈਂ ਆ ਰਹੀਆਂ, ਅੱਜ ਤਾਈਂ ਠੰਡ ਦਾ ਮਾਹੌਲ ਜਿਹੜਾ ਹੈ, ਸਾਡੀ ਜਿਹੜੀ ਹੈ ਹਾਰਵੈਸਟਿੰਗ ਜਿਹੜੀ ਹੈ ਕਣਕ ਜੇ ਇਹਦੇ ਵਾਸਤੇ ਥੋੜਾ ਡਿਲੇ ਹੋ ਜਾਊਗਾ। ਸੋ ਸਾਨੂੰ ਪਹਿਲੇ ਫੇਜ਼ 'ਚ ਲੈ ਲਿਆ ਜਾਵੇ, ਨਹੀਂ ਤਾਂ ਸਾਡੀ ਅੱਧੀ ਤੋਂ ਜ਼ਿਆਦਾ ਐਡਮਿਨਿਸਟ੍ਰੇਟਿਵ ਮਸ਼ੀਨਰੀ ਪ੍ਰੋਕਿਉਰਮੈਂਟ ਜਿਹੜੀ ਹੈ ਕਣਕ ਪ੍ਰੋਕਿਉਰਮੈਂਟ 'ਚ ਲੱਗੀ ਹੋਊਗੀ। ਪਰ ਉਹਨਾਂ ਨੇ ਉਹ ਗੱਲ ਅਣਦੇਖੀ ਕਰਕੇ ਸਾਨੂੰ ਸਭ ਤੋਂ ਆਖਰੀ ਫੇਜ਼ 'ਚ 19 ਮਈ 'ਚ ਰੱਖਿਆ। ਉਹਦੇ ਇੰਪਲੀਕੇਸ਼ਨ ਆ ਪੈਣਗੇ ਵੀ ਉਦੋਂ ਐਡਮਿਨਿਸਟ੍ਰੇਸ਼ਨ ਉਧਰ ਵੀ ਉਲਝਿਆ ਹੋਊਗਾ ਮੰਡੀਆਂ 'ਚ। ਐਤਕੀ we are expecting a bumper crop, but still ਜਿੱਥੇ ਤਾਈਂ ਕੈਂਡੀਡੇਟ ਸਿਲੈਕਸ਼ਨ ਦਾ ਸਵਾਲ ਹੈ, ਕੈਂਡੀਡੇਟ ਸਿਲੈਕਸ਼ਨ ਉਸੇ ਹਿਸਾਬ ਨਾਲ ਡਿਲੇ ਹੋ ਜੂਗੀ। ਪਹਿਲਾਂ ਉਹ ਸਟੇਟਸ ਦੇ ਉੱਤੇ ਸੀਈਸੀ, ਜਿਹੜੀ ਸਾਡੀ ਸੈਂਟਰਲ ਇਲੈਕਸ਼ਨ ਕਮੇਟੀ ਹੈ ਕਾਂਗਰਸ ਦੀ, ਉਹ ਪਹਿਲਾਂ ਉਹ ਸਟੇਟਸ ਨੂੰ ਟੇਕ ਅਪ ਕਰੂਗੀ। punjab ਦਾ ਨੰਬਰ ਥੋੜਾ ਬਾਅਦ 'ਚ ਹੋ ਜਾਊਗਾ, maybe another 10-15 days delay.
Sir, ਕੱਲ ਮਜੀਠੀਆ
ਜਾਖੜ ਸਾਹਿਬ, ਬਿਆਨ ਆਇਆ ਸੀ
ਜੀ ਸਰ।
ਕੱਲ punjab 'ਚ 2 ਸਾਲ ਪੂਰੇ ਹੋ ਰਹੇ ਨੇ ਆਪਣੀ ਕਾਂਗਰਸ ਸਰਕਾਰ ਦੇ।
ਜੀ।
ਤੁਹਾਡਾ ਕੀ ਕਹਿਣਾ, ਕਿੰਨੀ ਕੁ ਉਪਲਬਧੀਆਂ ਨੇ, ਕੀ?
ਮੈਂ ਸਮਝਦਾ ਵੀ ਸਾਡਾ ਸਭ ਤੋਂ ਵੱਡੀ ਉਪਲਬਧੀ ਹੈ ਵੀ punjab ਦੇ ਅੰਦਰ ਅਮਨ ਸ਼ਾਂਤੀ ਬਹਾਲ ਕੀਤੀ ਹੈ, ਰੂਲ ਆਫ ਲਾਅ ਐਸਟੈਬਲਿਸ਼ ਕੀਤਾ ਹੈ। ਵਿਦਆਊਟ ਰੂਲ ਆਫ ਲਾਅ ਕੁਝ ਵੀ ਨਹੀਂ ਸੀ ਇੱਥੇ ਵਾਪਰ ਸਕਦਾ। ਸਾਡੀ ਉਪਲਬਧੀ ਹੈ ਵੀ ਅਸੀਂ ਨਸ਼ੇ ਦੀ ਜਿਹੜੀ ਕਮਰ ਤੋੜੀ ਹੈ। ਸਾਡੀ ਉਪਲਬਧੀ ਹੈ ਵੀ ਅਸੀਂ ਜਿਹੜੇ ਹੈ ਕਿਸਾਨਾਂ ਵਾਸਤੇ ਜਿਹੜੀ ਕਰਜ਼ਾ ਮਾਫੀ ਜਿਹੜੀ ਹੈ, we have started a path breaking thing, ਜਿਹੜਾ ਅਸੀਂ ਉਹਦੇ ਤੇ ਕੰਮ ਕੀਤਾ ਹੈ। ਸਾਡੀ ਉਪਲਬਧੀ ਹੈ ਅਸੀਂ ਉਹਨਾਂ ਪੈਨਸ਼ਨ ਜਿਹੜੀ ਹੈਗੀ, ਬੁਢਾਪਾ ਪੈਨਸ਼ਨ ਹੈ, ਉਹ 750 ਕੀਤੀ ਹੈ, ਜਿਹਨੂੰ ਅਕਾਲੀਆਂ ਨੂੰ 10 ਸਾਲ ਲੱਗੇ 250 ਤੋਂ 500 ਕਰਨ ਵਾਸਤੇ। ਅਸੀਂ ਪਹਿਲੇ ਸਾਲ ਦੇ ਅੰਦਰ, ਪਹਿਲੇ ਮਹੀਨਿਆਂ ਦੇ ਅੰਦਰ ਉਹ ਅਸੀਂ ਕਰਤੀ। 31,000 ਸੜਕਾਂ ਕਿਲੋਮੀਟਰ ਜਿਹੜੀ ਸੜਕ ਹੈ, ਉਹਦੀ ਜਿਹੜਾ ਉਹਦੇ ਤੇ ਕੰਮ ਚੱਲ ਰਿਹਾ। We have, ਸਭ ਤੋਂ ਵੱਡੀ ਗੱਲ ਹੈ ਵੀ we have brought industry back on its feet. ਇੱਥੇ ਜਿਹੜੀ ਅੱਜ ਮਾਹੌਲ ਸੁਖਾਵਾਂ ਬਣਿਆ, ਗੁੰਡਾ ਰਾਜ ਖਤਮ ਹੋਇਆ ਹੈ, ਰੂਲ ਆਫ ਲਾਅ ਐਸਟੈਬਲਿਸ਼ ਹੋਇਆ ਹੈ। ਗੋਬਿੰਦਗੜ੍ਹ ਜਾ ਕੇ ਦੇਖ ਲਓ, ਲੋਕ ਬੱਚਿਆਂ ਨੂੰ ਰੁਜ਼ਗਾਰ ਦੇਣ ਦਾ ਜਿਹੜਾ ਕੰਮ ਚਾਲੂ ਕੀਤਾ ਹੈ, this has been started, a turn around has been made. ਤੇ ਇਹਦੇ ਬਾਅਦ ਆਉਣ ਵਾਲੇ 3 ਸਾਲਾਂ ਦੇ ਅੰਦਰ punjab ਵਿਕਾਸ ਦੀ ਜਿਹੜੀ ਆ, now the speed of progress will increase.
ਇਸ ਤੋਂ ਇਲਾਵਾ ਸਰ, ਭਰਤੀ ਦੀ ਡਰਾਈਵ ਵੀ ਚਲਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ 7 ਤਰੀਕ ਤੱਕ।
ਜੀ।
ਭਰਤੀ ਦੀ ਡਰਾਈਵ ਵੀ ਚਲਾ ਰਹੇ ਹੈ ਸ਼੍ਰੋਮਣੀ ਅਕਾਲੀ ਦਲ ਆਪਣੇ ਵਰਕਰ ਦੀ।
ਭਰਤੀ ਦੀ ਇੱਕ ਮੈਂ ਗੱਲ ਕਹਿਣਾ ਚਾਹੂੰਗਾ, ਅਕਾਲੀ ਦਲ ਤਾਂ ਜਿਹੜੀ ਭਰਤੀ ਚਲਾ ਰਿਹਾ, ਜੋ ਚਲਾ ਰਿਹਾ, ਉਹਨਾਂ ਦੀ ਭਰਤੀ ਤਾਂ ਜਿੱਥੇ ਹੋਣੀ ਹੈ ਉਸ ਹਿਸਾਬ ਨਾਲ ਹੋਊਗੀ। ਕਿਹੜੇ ਅਕਾਲੀ ਦਲ ਦੀ ਕਰ ਰਹੇ ਅਕਾਲੀ?
ਕਿਉਂ ਜੀ, ਸਿਰਸੇ ਵਾਲੇ ਇੰਨੀ ਜਿੰਨੀ ਮਰਜ਼ੀ ਕਰ ਲੈਣ।
ਉਹ ਐਗਜ਼ੈਕਟਲੀ, ਉਹ ਸਾਰੇ ਇਹਨਾਂ ਨੂੰ ਦੇ, ਉਹ ਜਦੋਂ ਗਠਬੰਧਨ ਹੋ ਗਿਆ, maybe they will merge together. ਦੇਖੋ, ਅੰਡਰ ਸੁਖਬੀਰ's ਰਿਜੀਮ, ਜਦੋਂ ਮੈਂ ਇਹਨਾਂ ਨੂੰ ਸੈਡ ਕਹਿਣਾ, ਆਈ ਮੈਂਸ਼ਨ ਨਾਟ ਸ਼੍ਰੋਮਣੀ ਅਕਾਲੀ ਦਲ, ਮੈਂ ਸੁਖਬੀਰ ਅਕਾਲੀ ਦਲ, ਸੁਖਬੀਰ ਸਿੰਘ ਇਨਸਾਨ ਦੀ ਗੱਲ ਕਰ ਰਿਹਾ। ਜਦੋਂ ਉਹਨਾਂ ਨੇ ਨਾਮ ਹੀ ਇਨਸਾਨ ਕਰ ਲਿਆ ਤਾਂ then they are all one, they are all one. ਉਹਦੀ ਭਰਤੀ ਵੱਜੂਗੀ। ਬਟ ਵਾਟ ਜਿਹਨੂੰ ਅਸੀਂ ਆਬਜੈਕਟ ਕਰਨਾ ਹੈ, ਅਸੀਂ ਕੱਲ ਜਾ ਕੇ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਕਰਾਂਗੇ। ਕੋਡ ਆਫ ਕੰਡਕਟ ਚਾਲੂ ਹੋ ਗਿਆ। ਗਵਰਨਮੈਂਟ ਆਫ ਇੰਡੀਆ ਨੇ ਕੋਈ ਕੰਮ ਕੀਤੇ ਹੁੰਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ, ਤਾਂ ਇਹਨਾਂ ਨੂੰ ਇਸ ਕਿਸਮ ਦੇ ਹੱਥਕੰਡੇ ਅਪਣਾਉਣ ਦੀ ਲੋੜ ਨਹੀਂ ਪੈਣੀ ਸੀ। ਇਹਨਾਂ ਨੇ ਉਹ ਐਪ ਚਾਲੂ ਕਰ ਰੱਖੀ ਹੈ, ਨਾਮੋ ਐਪ ਦੇ ਜ਼ਰੀਏ ਜਿਹੜੇ ਆ ਭਰਤੀ ਦੀ ਗੱਲ ਕਰ ਰਹੇ ਹੋ ਵੀ register yourself with BJP. I think this is a clear violation of the election code of conduct. ਉਹਦੇ 'ਚ ਆਪਣੀ ਫੋਟੋਆਂ, they are trying to exploit ਦਾ ਜਿਹੜਾ ਸੈਂਟੀਮੈਂਟ ਹੈ, ਸਾਡੇ ਫੌਜਾਂ ਦੀ ਜਿਹੜੀ ਬਹਾਦਰੀ ਹੈ, they want to reflect in their glory rather than taking responsibility ਵੀ ਜਿਹੜੇ 40 ਸਾਡੇ ਜਵਾਨ ਇਹਨਾਂ ਨੇ ਕਰਾਤੇ because of their negligence. ਜਿੱਥੇ ਬਹਾਦਰੀ ਲੈਣਾ ਚਾਹੁੰਦੇ ਆ, ਉੱਥੇ ਜ਼ਿੰਮੇਵਾਰੀ ਵੀ ਲੈਣ। ਪਰ this is a clear cut violation ਜਿਹੜੀ ਹੈ ਨੈਮੋ ਐਪ ਵਾਸਤੇ ਫੇਸਬੁੱਕ ਪੇਜ ਦੇ ਉੱਤੇ ਲੈ ਰਹੇ ਹੈ, that is a violation. We will approach the election commission.
Sir, Bikram Majithia ਦਾ ਕਹਿਣਾ ਕਿ ਇਹ ਫਿਰੋਜ਼ਪੁਰ ਤੋਂ ਡਰ ਕੇ ਭੱਜ ਗਏ ਗੁਰਦਾਸਪੁਰ।
ਦੇਖੋ, ਉਹਨਾਂ ਦੇ ਪੂਰੀ ਸਟੇਟਮੈਂਟ ਜੇ ਤੁਸੀਂ ਪੜ੍ਹੀ ਹੁੰਦੀ ਮਜੀਠੀਆ ਸਾਹਿਬ ਦੀ, ਉਹਨਾਂ ਨੇ ਕਿਹਾ ਵੀ ਜਾਖੜ ਸਾਹਿਬ ਨੂੰ ਜੇ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਇੰਨਾ ਮਾਣ ਹੈ ਤਾਂ ਫਿਰੋਜ਼ਪੁਰ ਆ ਕੇ ਲੜਨ। ਮੈਂ ਬਿਲਕੁਲ ਮਜੀਠੀਆ ਸਾਹਿਬ ਦੇ ਨਾਲ ਸਹਿਮਤ ਹਾਂ ਵੀ ਅਜੇ ਸਾਨੂੰ ਆਪਣੀ ਕਾਰਗੁਜ਼ਾਰੀ ਦੇ ਉੱਤੇ ਪੂਰਾ ਜੇ ਮਾਣ ਜਿੰਨਾ ਹੋਣਾ ਚਾਹੀਦਾ ਸੀ, ਉਹ ਉਸ ਦਿਨ ਹੋਊਗਾ ਜਿਸ ਦਿਨ ਮਗਰਮੱਛ ਜਿਹੜੇ ਹੈ, ਅੱਜ ਤਾਈਂ ਤਾਂ ਸਪਲਾਈ ਦੀ ਚੇਨ ਤੋੜੀ ਗਈ ਹੈ। ਸੋ ਮਜੀਠੀਆ ਸਾਹਿਬ ਵੀ ਉਹੀ ਕਹਿ ਰਹੇ ਆ ਵੀ ਜਿਹੜੇ ਮਗਰਮੱਛ ਸੀਗੇ ਉਹ ਅਜੇ ਨਹੀਂ ਪਕੜੇ ਗਏ, ਜਿਨ੍ਹਾਂ ਨੇ ਪੰਥ ਦੀ ਪਿੱਠ 'ਚ ਛੁਰਾ ਮਾਰਿਆ, ਬੇਅਦਬੀ ਕਰਵਾਈਆਂ, ਉਹ ਅਜੇ ਨਹੀਂ ਪਕੜੇ ਗਏ ਪੰਥ ਦੇ ਗੱਦਾਰ। ਉਦੋਂ ਸਾਨੂੰ ਮਾਣ ਹੋਊਗਾ, ਉਹਦੇ ਬਾਅਦ ਗੌਰ ਕਰਾਂਗੇ।
ਸਰ, ਉਹ ਪਕੜਨੇ ਕਿਹਨੇ ਆ ਜੀ?
ਅੱਜ ਇੱਕ ਸੀਐਮ ਸਾਹਿਬ ਨੇ ਕਿਹਾ ਕਿ ਅਬਾਊਟ ਬਰਗਾੜੀ ਮੋਰਚਾ, ਉਹ ਇੱਕ ਸੀਗਾ ਉਹਨਾਂ ਦਾ ਕਿ "I am happy that they trusted us and I'll assure that they are not let down."
ਸਰਕਾਰ ਤੁਹਾਡੀ ਆ।
So will you throw some more light on that? ਪਰ ਹਾਲੇ ਤੱਕ ਉਹ ਨਜ਼ਰ ਆ ਨਹੀਂ ਰਹੀ ਗੱਲ।
ਦੇਖੋ ਸਭ, it's a process of law. Again I repeat over and over again, ਅਗਰ ਇਸ ਵੋਟ ਦੇ ਨਾਲ ਹੁੰਦਾ ਹੁੰਦਾ ਨਾ, ਪਪੂਲਰ ਵੋਟ ਜਾਂ ਅਨਪਪੂਲਰ ਵੋਟ ਲੈ ਲਿਆ ਜਾਵੇ ਵੀ ਕਿਹੜੇ ਬੰਦੇ ਨੂੰ ਫਾਹੇ ਟੰਗਿਆ ਜਾਵੇ, ਤੇ I think ਮਸਲਾ ਹੀ ਨਿਬੜ ਜੇ। ਸਵੇਰੇ ਸਵੇਰੇ ਵੋਟ ਕਰਾ ਲਓ ਵੀ ਕਿਹੜੇ ਮਗਰਮੱਛ ਸੀਗੇ, ਕਿਹੜੇ ਪੰਥ ਦੇ ਗੱਦਾਰ ਹੈ, ਕਿਹੜਾ ਨੇ ਆ ਬੇਅਦਬੀ ਕਰਾਈ, ਕਿਹਨਾਂ ਨੇ ਗੋਲੀ ਚਲਾਈ। ਮੇਰੇ ਖਿਆਲ ਸਵੇਰੇ ਨਾ ਐਸਆਈਟੀ ਦੀ ਲੋੜ ਪੈਣੀ, ਨਾ ਕਮਿਸ਼ਨ ਦੀ ਲੋੜ ਪੈਣੀ। But there is a rule of law, the process is being followed. ਮੈਂ ਬਾਰ-ਬਾਰ ਕਿਹਾ, ਬਾਦਲ ਸਾਹਿਬ ਕਹਿ ਰਹੇ ਮੈਨੂੰ ਗ੍ਰਿਫਤਾਰ ਨਹੀਂ ਕੀਤਾ। ਮੈਂ ਉਹਨਾਂ ਨੂੰ ਦੇਖੋ ਬੜੇ ਅਦਬ ਨਾਲ ਕਹਿਣਾ ਚਾਹੁੰਦਾ, ਮੇਜਰ ਸਿੰਘ ਜੀ, ਬਾਦਲ ਸਾਹਿਬ ਨੂੰ ਕਹਿੰਦਾ, ਕਬੀਰਾ ਤੇਰੀ ਝੋਪੜੀ ਅਰ ਗਲ ਕਟੀਅਤ ਕੇ ਪਾਸ, ਕਰੇਗਾ ਸੋ ਭਰੇਗਾ, ਤੂੰ ਕਿਉਂ ਭਇਓ ਉਦਾਸ?
ਡਾਕਟਰ ਸਾਹਿਬ, ਜਿਹੜਾ
ਜੇ ਤੁਸੀਂ ਨਹੀਂ ਕੀਤਾ ਤਾਂ ਕਿਉਂ ਉਦਾਸ ਹੋਏ ਖੜੇ ਹੋ? ਮੈਂ ਆ ਨਹੀਂ ਕਹਿ ਰਿਹਾ, ਕਿਉਂਕਿ ਉਹਨਾਂ ਦੀ ਜਿਹੜੀ ਕੁਟੀਆ ਸੀ 10 ਸਾਲ, ਉਹਦੇ ਬਰਾਬਰ ਵਾਲੀ ਕੁਟੀਆ ਨਾ ਕਿਤੇ ਕਹਿ ਲਿਓ ਗਲ ਕਟੀਅਤ ਕੇ ਪਾਸ, ਉੱਥੇ ਕੌਣ ਸੀ ਉਹਦਾ ਗੌਰ ਕਰ ਲਿਓ। ਕਿਤੇ ਹੋਰ ਮੇਰੇ ਪਾਸ ਲਿਆ ਵੀ ਸੁਨੀਲ ਉਹਦੇ ਮਗਰ ਪਿਆ ਫਿਰਦਾ। ਆਮ ਕਬੀਰ ਹੋਰਾਂ ਨੂੰ ਮੈਂ ਕੋਟ ਕਰ ਰਿਹਾ, ਉਹਨਾਂ ਨੇ ਕਿਹਾ ਜੇ ਨਹੀਂ ਕੀਤਾ ਤਾਂ ਐਡਾ ਕਿਉਂ ਤਰਲੋ ਮੱਛੀ ਹੋਏ ਖੜੇ ਆ ਅਕਾਲੀ?
ਇਹ ਜਿਹੜਾ ਕਹਿ ਰਹੇ ਹੋ ਰਾਜ ਹੁਣ
ਜਾਖੜ ਸਾਹਿਬ, ਇੱਕ ਗੁਰਦਾਸਪੁਰ ਦਾ ਇਹ ਵੀ ਆ ਰਿਹਾ ਕਿ
ਸੌਰੀ,
ਤੱਕੜੀ।
ਉੱਥੇ ਦੀ ਸੀਟ ਜਿਹੜੀ ਆ, ਪ੍ਰਤਾਪ ਸਿੰਘ ਬਾਜਵਾ ਜਿਹੜੇ ਆ ਉਹ ਵੀ ਕੋਸ਼ਿਸ਼ 'ਚ ਲੱਗੇ ਹੋਏ ਆ ਗੁਰਦਾਸਪੁਰ ਦੀ ਸੀਟ ਲਈ।
ਦੇਖੋ ਸਭ ਨੂੰ ਹੱਕ, ਸਭ ਨੂੰ ਹੱਕ ਹੈ, ਸਭ ਨੂੰ ਹੱਕ।
ਜੇ ਇਦਾਂ ਦਾ ਹੋ ਜਾਂਦਾ ਤਾਂ ਫਿਰ ਕੀ ਜਿਹੜਾ
ਮੈਨੂੰ ਪਾਰਟੀ ਹਾਈ ਕਮਾਂਡ ਜਿੱਥੇ ਕਹੂਗੀ, ਗੁਰਦਾਸਪੁਰ ਵੀ ਮੈਨੂੰ ਪਾਰਟੀ ਹਾਈ ਕਮਾਂਡ ਨੇ ਕਹਿ ਕੇ ਭੇਜਿਆ ਸੀ। ਮੈਨੂੰ ਪਾਰਟੀ ਹਾਈ ਕਮਾਂਡ ਕਿਤੇ ਹੋਰ ਡਿਊਟੀ ਲਾ ਦੂਗੀ ਜਾਂ ਕਹਿ ਦੂਗੀ ਨਹੀਂ ਜਾਖੜ ਸਾਹਿਬ ਤੁਸੀਂ ਨਹੀਂ ਲੜਨਾ, ਮਨ ਤਾਂ ਉਹ ਵੀ ਸਵੀਕਾਰ ਹੈ।
ਇਹ ਲਗਭਗ ਸਿੰਘ ਘੁਬਾਇਆ ਦੀ ਵੀ ਆ ਰਹੀ ਹੈ।
ਜਾਖੜ ਸਾਹਿਬ, ਚਰਚਾਵਾਂ ਚੱਲ ਰਹੀਆਂ ਵੀ ਜਿਹੜੇ ਚਾਰ ਸਿਟਿੰਗ ਐਮਪੀ ਏ, ਉਹਨਾਂ ਦੀ ਜਿਹੜੀ ਕਮੇਟੀ ਦੀ ਮੀਟਿੰਗ ਹੋਈ ਹੈ, ਉਹ ਸਿੰਗਲ ਪੈਨਲ, ਸਿੰਗਲ ਨਾਮ ਪੈਨਲ 'ਚ ਭੇਜਿਆ ਗਿਆ ਚਾਰਾਂ ਦਾ। ਕੋਈ ਇਦਾਂ ਦਾ?
ਉਹ ਪਾਰਟੀ ਦਾ ਮਸਲਾ ਸਰ, ਇਹ ਪਾਰਟੀ ਦੇ ਮਸਲੇ ਸਾਹਿਬ। ਟਿਲ ਸਾਰੇ decision, whether it is for sitting MPs or whether ਜਿਹੜੇ 185 ਲੋਕਾਂ ਨੇ ਅਪਲਾਈ ਕੀਤਾ ਹੈ, ਕਾਂਗਰਸ ਪ੍ਰੈਜ਼ੀਡੈਂਟ ਨੇ ਫੈਸਲੇ ਲੈਣੇ ਆ, ਸੀਐਮ ਸਾਹਿਬ ਦੀ ਰਾਏ ਨਾਲ ਲਏ ਜਾਣਗੇ। So till the time you wait sir.
Jakhar Jakhar ਸਾਹਿਬ, ਤੁਸੀਂ ਜਦੋਂ ਰਾਹੁਲ ਗਾਂਧੀ ਕਹਿੰਦੇ ਨੇ ਕਿ
Sir, sir, ਟਿਕਟਾਂ ਦੀ ਵੰਡ ਲਈ ਲੇਟ ਨਹੀਂ ਹੋ ਰਹੇ?
ਹਾਂਜੀ,
ਈਡੀ ਐਕਸ਼ਨ ਲਵੇ ਨਸ਼ੇ ਦੇ ਕੇਸਾਂ 'ਚ, ਇਹਦਾ ਮਤਲਬ punjab ਸਰਕਾਰ ਤੋਂ ਨਹੀਂ ਹੋ ਸਕਿਆ।
ਦੇਖੋ punjab ਸਰਕਾਰ ਆਪਣੇ ਤੌਰ ਤੇ ਕਰ ਰਹੀ ਹੈ, ਪਰ ਉਹ ਜਿਹੜੀ ਉਹਨਾਂ ਵਾਲੀ ਫਾਈਲ ਹੈ ਜਿਹਨੂੰ ਰੋਕੀ ਬੈਠੇ ਹੈ, ਈਡੀ ਕੋਲ ਕੇਸ ਆਲਰੇਡੀ ਹੈ, ਜਿਹਦੇ ਵਾਸਤੇ ਉਹਨਾਂ ਨੇ ਉਹ ਈਡੀ ਵਾਲੇ ਡਾਇਰੈਕਟਰ ਦੀ ਟਰਾਂਸਫਰ ਵੀ ਕਰਾਈ, ਈਡੀ ਕੋਰਟ 'ਚ ਵੀ ਗਿਆ, ਹੁਣ ਕੋਰਟ 'ਚ ਬੈਠੇ ਹੈ, ਸੀਲਡ ਕਵਰ 'ਚ ਪਈ ਹੈ। ਉਹ ਵੀ ਮੋਦੀ ਸਾਹਿਬ ਦੀ ਕੋਈ ਰਿਸਪੌਂਸਿਬਿਲਟੀ ਬਣਦੀ ਹੈ। ਤੁਸੀਂ ਯਾਦ ਕਰੋ, ਅਮਿਤ ਸ਼ਾਹ ਜੀ ਦਾ ਬਿਆਨ ਆਇਆ ਸੀਗਾ ਜਦੋਂ ਇਸ ਲਈ ਵੀ ਮੈਂ ਆ ਕੇ ਨਸ਼ੇ ਦੇ ਖਿਲਾਫ ਅੰਮ੍ਰਿਤਸਰ ਤੋਂ ਅਭਿਆਨ ਚਾਲੂ ਕਰੂੰਗਾ। So their responsibility as much.
Sir, Akali ਭਾਜਪਾ ਨੇ ਜਲੰਧਰੋਂ ਕੈਂਡੀਡੇਟ ਦੇ ਦਿੱਤਾ, ਉਹ ਤਿਆਰੀ ਵੀ ਕਰ ਰਹੇ ਆ।
ਅਸੀਂ ਆਪਣਾ ਕੰਮ ਕਰੀ ਜਾਂਦੇ, ਈਡੀ ਵੀ ਕਰੇ, because ਜਿਹੜੇ ਅਮਰੀਕਾ, ਇੱਕ ਮਿੰਟ, ਮੈਂ ਇਹਨਾਂ ਦਾ ਜਵਾਬ ਦੇਣਾ ਸਾਹਿਬ। ਹਾਂਜੀ, ਇੱਕ ਮਿੰਟ। ਉਹ ਜਿਹੜਾ ਉੱਥੇ ਕਰ ਰਹੇ ਹੈ, ਕੈਨੇਡਾ ਬੈਠੇ ਹੈ, ਕੋਈ ਜਿਹੜੇ ਸੱਤਾ, ਕੋਈ ਪਿੰਡੀ, ਕੋਈ ਫਲਾਣਾ ਸਿੰਘ, ਕੋਈ ਚੱਜ ਦਾ ਨਾਂ ਤਾਂ ਕੋਈ ਲੈ ਲੈਂਦੇ। ਕੋਈ ਕਹਿੰਦਾ ਭੈੜੇ ਭੈੜੇ ਯਾਰ ਮੇਰੀ ਫੱਤੋ ਦੇ ਘੱਟੋ ਜੀ।
ਅੱਛਾ ਡਾਕਟਰ ਸਾਹਿਬ, ਦੱਸੋ, ਜਿਹੜਾ ਸਿੱਟ ਦਾ ਬੜਾ ਜ਼ਿਕਰ ਹੋਇਆ ਸੀਗਾ ਪਿਛਲੇ ਇੱਕ ਮਹੀਨੇ ਤੋਂ, ਸਿੱਟ ਦੀ ਜੋ ਕਾਰਗੁਜ਼ਾਰੀ ਸਾਹਮਣੇ ਆ ਰਹੀ ਹੈ, ਲੋਕੀ ਉਹਨੂੰ ਬੜੀ ਸ਼ੱਕ ਦੀ ਨਿਗਾਹ ਨਾਲ ਵੇਖਣ ਲੱਗ ਗਿਆ ਜਾਂ ਬਹੁਤ ਸਾਰੇ ਲੋਕ ਕਹਿਣ ਲੱਗੇ ਕਿ ਫਿਜ਼ਲ ਆਊਟ ਹੋ ਗਈ ਹੈ, ਕਿਉਂਕਿ ਉਹਦੇ 'ਚ ਇੱਕ ਐਸਪੀ ਔਰ ਇੰਸਪੈਕਟਰ ਦੀ ਜ਼ਮਾਨਤ ਹੋ ਗਈ ਔਰ ਇੱਕ ਆਈਜੀ ਦੀ ਜ਼ਮਾਨਤ ਹੋ ਗਈ, ਬਾਕੀ ਕਿਸੇ ਨੂੰ ਹੱਥ ਨਹੀਂ ਪਾ ਸਕੀ, ਉਹ ਕੋਈ ਸੋਲਿਡ ਪ੍ਰੂਫ ਨਹੀਂ ਕੱਢ ਸਕੀ। ਔਰ ਦੋ ਕਤਲਾਂ ਦੇ ਮਾਮਲੇ ਹੋਣ ਔਰ ਇੰਨਾ ਵੱਡਾ ਉਹ 'ਚ ਫਰਾਡ ਜਿਵੇਂ ਸਿੱਟ ਨੇ ਕਿਹਾ ਸੀ ਉਹ ਆਇਆ ਹੋਵੇ ਕਿ ਉਹਨਾਂ ਦੀ ਜ਼ਮਾਨਤਾਂ ਹੋ ਜਾਣ, ਇਹਨੂੰ ਇਹ 326
ਦੇਖੋ, ਉਸ
ਸਰ, ਇਹਦੇ ਤੇ ਵੀਕਨੈਸ ਆਫ the legal
'ਚ ਵੀ ਨਹੀਂ,
major Singh ਜੀ, ਜਿਹੜੀ
department of
300 ਨਹੀਂ, ਦੇਖੋ, 326 ਨਹੀਂ, 326 ਦੇ ਕੇਸਾਂ 'ਚ ਵੀ ਨਾਰਮਲ ਜਿਹੜੇ ਹੈਗੇ ਨਾ ਜ਼ਮਾਨਤ ਨਹੀਂ ਹੁੰਦੀ।
ਜਿਹੜੀ ਜ਼ਮਾਨਤ ਦੀ ਤੁਸੀਂ ਗੱਲ ਕਰ ਰਹੇ ਹੋ,
ਇਹ ਇੰਨਾ ਵੱਡਾ ਮਰਡਰ ਹੋਵੇ ਔਰ ਉਸ ਤੋਂ ਬਾਅਦ ਫਰਾਡਿੰਗ ਹੋਵੇ ਕਿ ਜੀਪ ਦੇ ਉੱਤੇ ਆਪ ਗੋਲੀਆਂ ਚਲਾਈਆਂ, ਦੂਜਾ ਤੀਜਾ ਸਾਰਾ, ਇਹਦੇ ਬਾਵਜੂਦ ਬੰਦੇ ਬਾਹਰ ਚਲੇ ਜਾਣ, ਇਹ ਗਵਰਨਮੈਂਟ ਦੀ ਫੇਲਰ ਨਹੀਂ ਹੈਗੀ?
ਅੱਜ ਹੀ ਉਸ ਜਿਹੜੀ ਬੇਲ ਹੋਈ ਹੈ, ਉਹਨੂੰ ਅੱਜ ਚੈਲੰਜ ਕੀਤਾ ਜਾ ਰਿਹਾ ਹੈ ਟੁਡੇ ਇਟਸੈਲਫ, ਜਦੋਂ ਆਪਾਂ ਗੱਲ ਕਰ ਰਹੇ ਹਾਂ। It's already been challenged.
challenge ਨਹੀਂ, ਨਹੀਂ, ਨੋ, ਨੋ, ਨੋ,
ਨਹੀਂ, ਉਹਨੂੰ ਵਾਪਸ ਉਹਦੀ ਉਹ ਜਿਹੜਾ order to withdraw that order, we are challenging that order ਜਿਹੜੇ ਉਹਨਾਂ ਨੂੰ ਬੇਲ ਦਿੱਤੀ, it's being
Jakhar ਸਾਹਿਬ, ਇਦਾਂ ਆ we SIT ਨੇ, SIT ਨੇ ਇੰਨੇ ਸੀਰੀਅਸ ਉਹਨਾਂ ਤੇ ਲਾਏ, Prima ਫੇਸੀ ਐਵੀਡੈਂਸ ਵੀ ਲੱਭ ਲਿਆ।
allegation.
These fellows get bail. Don't you think failure on the part of the AG office?
The legal system.
I think the legal system ਇਹਨੂੰ it has to be strengthened, it has to be made foolproof ਵੀ ਇਸ ਕਿਸਮ ਦੇ ਹੀਨੀਅਸ ਜਿਹੜੇ ਹੈ, ਜਿਹਦੇ ਵਿੱਚ ਸਾਰੇ punjab ਦੀ ਭਾਵਨਾ ਜੁੜੀ ਹੈ, ਉਹਨੂੰ ਧਿਆਨ ਰੱਖਦੇ ਹੋਏ I think it should be pursued more vigorously and ensure that
Legal cell ਆ ਜਿਹੜਾ ਤੁਹਾਡਾ,
ਨਹੀਂ, strengthen ਕਰਨ
no such culprits get away
ਮਤਲਬ ਹੋ ਇਹ
ਦੀ ਲੋੜ ਨਹੀਂ,
from. ਕਰ ਰਹੇ ਸਭ, this is being done,
ਰਿਹਾ ਵੀ
strengthen ਕਰਨ ਦੀ ਲੋੜ ਹੈ ਜਾਂ ਇਹਦੇ 'ਚ ਕੋਈ ਵੱਡੇ ਲੂਪ ਹੋਲਸ ਰਹੇ ਹੈ?
it's being done, sir.
ਕਿਉਂਕਿ ਪਹਿਲਾਂ ਜਦੋਂ ਐਸਪੀ ਔਰ ਇੰਸਪੈਕਟਰ ਦੀ ਜ਼ਮਾਨਤ ਹੋਈ ਹੈ, ਉੱਥੇ ਤੁਹਾਡੇ ਏਜੀ ਆਫਿਸ ਦੇ ਬੰਦੇ ਨਹੀਂ ਹਾਜ਼ਰ ਸੀਗੇ।
ਮਤਲਬ ਹੋ ਇਹ
ਦੇਖੋ ਦੇਰ, ਇੱਕ ਸੈਕਿੰਡ, ਆਈ ਮੈਂ ਦੋਨਾਂ ਦੇ ਜਵਾਬ ਦੇ ਦੇਣਾ ਸਰ।
ਇੱਕ ਮਿੰਟ।
ਮੈਂ ਤੁਹਾਡੇ ਨਾਲ ਸਹਿਮਤ ਹਾਂ ਵੀ ਆਹ ਜਿਹੜੀ ਜੋ ਕੁਝ ਹੋ ਰਿਹਾ ਹੈ, this raises certain doubts, but at the same time ਦੇਖੋ, ਕੰਪੇਅਰ ਕਰਕੇ ਦੇਖੋ ਸਾਹਿਬ, ਜਿਹੜੇ ਮਸਲੇ ਨੂੰ ਲੈ ਕੇ ਆਪਾਂ ਚੱਲੇ ਹਾਂ, ਇਹੀ ਲੋਕ ਚੰਡੀਗੜ੍ਹ ਦੇ ਵਿੱਚ ਪੰਚਕੂਲਾ ਦੇ ਅੰਦਰ ਪ੍ਰੋਟੈਸਟ ਕਰ ਰਹੇ ਸੀ, ਕਿੰਨੇ ਮਾਰੇ ਸੀ ਉੱਥੇ? Has there even a constable been arrested, suspended? ਕਿਤੇ ਕੁਝ ਨਹੀਂ ਹੋਇਆ ਸਾਹਿਬ punjab ਦੇ ਅੰਦਰ, ਕਿਉਂਕਿ ਆ ਸਾਡੀ ਭਾਵਨਾ ਨਾਲ ਜੁੜਿਆ ਸਾਹਿਬ। ਕੈਪਟਨ ਸਾਹਿਬ ਨੇ ਜਿਹੜਾ ਬੀੜਾ ਉਠਾਇਆ ਸੀਗਾ, ਤਾਂ ਇੱਥੇ ਤਾਂ ਆਈਜੀ ਤਾਂ ਹੀ ਅੰਦਰ ਬੈਠਾ ਹੈ, ਐਸਐਸਪੀ ਅੰਦਰ ਬੈਠਾ ਹੈ ਬੜੇ।
ਨਹੀਂ, ਨਹੀਂ,
ਦੇਖੋ, it's being done, but there are certain flaws which are being addressed ਸਾਹਿਬ। ਪਰ ਤੁਸੀਂ ਸਾਡੀ ਸਿੰਸੀਅਰਟੀ ਨੂੰ ਦੇਖੋ, compare it with what happened ਪੰਚਕੂਲਾ ਸਾਹਿਬ।
ਨਹੀਂ ਸਰ, ਇਹ ਲੱਗ ਪਤਾ ਕੀ ਰਿਹਾ?
ਇਹ 2 ਸਾਲ ਕਦੋਂ ਹੋਇਆ? ਮੇਰੇ ਖਿਆਲ 1.5 ਸਾਲ ਹੋਇਆ, 2 ਸਾਲ।
ਲੱਗ ਇਹ ਰਿਹਾ ਵੀ ਸਿੱਟ ਪਾਣੀ ਦੀ ਟੂਟੀ, ਉਹ ਪਾਣੀ ਭਰ ਰਹੀ ਉੱਤੋਂ ਤੇ ਉਹ ਲੀਗਲ ਡਿਪਾਰਟਮੈਂਟ ਨੇ ਥੱਲੇ ਟੂਟੀ ਖੋਲੀ ਹੋਈ ਹੈ।
ਉਹ ਜਿਹੜੇ ਜਿੱਤੇ ਕਿਤੇ ਲੂਪ ਹੋਲ ਨਾ ਸਾਰੇ ਐਨ ਮੈਂ ਕਹਿੰਦਾ ਜਾਣ ਨਹੀਂ ਦਿੰਦੇ ਸਾਹਿਬ, ਨਾ ਮਗਰਮੱਛ ਨਿਕਲਦੇ ਉਸ ਮੋਰੀ ਵਿੱਚ ਦੀ ਤੇ ਨਾ ਬੇਅਦਬੀ ਵਾਲੇ ਜਿਹੜੇ ਆ ਗੁਨਾਹਗਾਰ ਇਹਨਾਂ ਨੂੰ ਲੰਘਣ ਦਿੰਦੇ, ਜਾਣ ਨਹੀਂ ਦਿੰਦੇ ਮੇਜਰ ਸਿੰਘ ਜੀ।
ਨਹੀਂ, ਕਿਤੇ 5 ਸਾਲ ਦੇ ਲੰਘ ਜਾਣਾ।
ਨਹੀਂ ਸਾਹਿਬ, ਅਜੇ ਤਾਂ ਤੁਸੀਂ ਦੇਖੋ ਲੋਕ ਕਾਹਲੇ ਹੋਏ ਖੜੇ ਐ ਲੋਕ।
ਲੋਕ ਆਏ ਕਿੱਥੇ, 2 ਸਾਲ ਤਾਂ ਲੰਘ ਗਏ।
ਬਿਲਕੁਲ ਸਾਹਿਬ, ਲੋਕਾਂ ਨੂੰ ਉਮੀਦ ਹੈ। ਦੇਖੋ, ਜਦ ਤਵੱਕੋ ਹੀ ਉੱਠ ਗਈ ਗੱਲ, ਕੈਪਟਨ ਸਾਹਿਬ ਤੋਂ ਲੋਕਾਂ ਨੂੰ ਝਾਕ ਹੈ ਵੀ ਕੈਪਟਨ ਸਾਹਿਬ ਹੀ ਹੱਥ ਪਾ ਸਕਦੇ ਹੋ, ਅਸੀਂ ਕਰ ਰਹੇ ਹਾਂ ਸਾਹਿਬ। Thank you.